ਡਾਕਟਰ ਨਾ ਲਵਲੀਨ ਕੌਰ ਆ ਭੈਣੇ, ਉਹ ਦੋਨੋਂ ਹਸਬੈਂਡ ਵਾਈਫ ਨੇ, ਉਹ ਦੋਨੇ CANCER ਦੇ ਸਪੈਸ਼ਲਿਸਟ ਨੇ ਡਾਕਟਰ ਉਹ। ਤੇ ਆਪਾਂ ਇਹਦੀ ਵੀਡੀਓ ਪਾਈ ਸੀ, ਉਹਨਾਂ ਨੇ ਵੀਡੀਓ ਦੇਖੀ ਆ। ਆਪਾਂ ਵੀਡੀਓ 'ਚ ਬੇਨਤੀ ਕਰੀ ਸੀ ਵੀ ਸਾਨੂੰ ਕੋਈ ਜੇ ਇਸ ਤਰ੍ਹਾਂ ਦੀ, ਤੇ ਉਹ ਕਹਿੰਦੇ ਵੀ ਇਹਦਾ ਅਸੀਂ ਟ੍ਰੀਟਮੈਂਟ ਕਰਾਂਗੇ ਆਪ, ਵੀ ਇਹ ਠੀਕ ਹੋ ਜਾਊਗਾ, ਵੀ ਬਾਂਹ ਵੀ ਨਹੀਂ ਵੱਢਣੀ ਪਊਗੀ। ਆਪਾਂ ਕਹਿੰਦੇ ਨਹੀਂ, ਡਾਕਟਰ ਕਹਿੰਦੇ ਬਾਂਹ ਦਾ, ਉਹ ਕਹਿੰਦੇ ਬਾਂਹ ਵੀ ਬਚਾ ਲਾਂਗੇ ਅਸੀਂ ਤੇ ਇਹ ਠੀਕ ਵੀ ਹੋ ਜਾਊਗਾ ਬੱਚਾ। ਹਰਪ੍ਰੀਤ, ਠੀਕ ਹੋ ਜਾਣਾ ਤੂੰ ਪੁੱਤ। ਦੇਖ, ਮੈਂ ਉਦੋਂ ਦਾ ਤੈਨੂੰ, ਜਿੱਦਣ ਦਾ ਤੂੰ ਆਇਆ ਵਾ, ਮੈਂ ਤੈਨੂੰ ਇਹ ਗੱਲ ਕਹੀ ਨਹੀਂ ਸੀਗੀ ਹਨਾ, ਮੈਨੂੰ ਆਸ ਨਹੀਂ ਸੀ ਮਿਲੀ ਕਿਤੋਂ ਵੀ ਡਾਕਟਰਾਂ ਵੱਲੋਂ। ਹੁਣ ਆਪਾਂ ਨੂੰ ਬਾਬਾ ਜੀ ਨੇ ਕਿਰਪਾ ਕਰੀ ਹੈ, ਡਾਕਟਰ ਮਿਲ ਗਏ ਨੇ ਵਧੀਆ, ਤੇ ਉਹ ਕਹਿੰਦੇ ਹਰਪ੍ਰੀਤ ਬਿਲਕੁਲ ਠੀਕ ਹੋ ਜਾਊ, ਇਹਦੀ ਬਾਂਹ ਵੀ ਠੀਕ ਹੋ ਜਾਊਗੀ, ਹਰਪ੍ਰੀਤ ਵੀ ਠੀਕ ਹੋ ਜਾਊ। ਤੇ ਇਸ ਕਰਕੇ ਫਿਕਰ ਨਹੀਂ ਕਰਨਾ, ਹੌਸਲਾ ਰੱਖਣਾ ਮੇਰੇ ਪੁੱਤ ਨੇ। ਹੁਣ ਤੈਨੂੰ ਦਵਾਈ ਦਿੰਦੇ ਆ, ਦਵਾਈ ਖਾ ਕੇ ਥੋੜਾ ਦਰਦ ਠੀਕ ਹੋ ਜਾਊਗਾ, ਫਿਰ ਆਪਾਂ ਅੱਜ ਖੇਲਣੀ ਹੈ ਹੋਲੀ, ਠੀਕ ਆ? ਹੋਲੀ ਦਾ ਰੰਗ ਐਦਾਂ ਮੱਥੇ ਤੇ ਲਾ ਦੇਣਾ ਤੇਰੇ ਵੀ ਅਸੀਂ। ਕਿਉਂ?
ਫੌਜੀ ਬਣਨਾ ਆ।
ਫੌਜੀ ਬਣਨਾ, ਫੌਜੀ ਹਰਪ੍ਰੀਤ ਨੇ ਸਾਡੇ ਨੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬੱਚਾ ਜੀ ਹਰਪ੍ਰੀਤ ਸਿੰਘ, ਇਹਨਾਂ ਦੇ ਮੰਮੀ ਹੈ ਪੂਜਾ ਭੈਣ। ਇਹ ਬੱਚਾ ਜਦੋਂ ਸਾਡੇ ਕੋਲੇ ਇੱਥੇ ਆਇਆ, ਇਹਦੀ ਤਕਲੀਫ ਨੂੰ ਦੇਖ ਕੇ ਆਪਣੇ ਆਪ ਨੂੰ ਵੀ ਯਾਨੀ ਕਿ ਬੜਾ ਦੁੱਖ ਲੱਗਿਆ ਦੇਖ ਕੇ, ਸੁਣ ਕੇ। ਬੜੀਆਂ ਤਕਲੀਫਾਂ ਦੇਖੀ ਦੀਆਂ, ਬਹੁਤ ਸਾਰੇ ਜ਼ਖਮ ਦੇਖੀ ਦੇ ਆ ਵੱਡੇ ਵੱਡੇ ਪਿਛਲੇ 8 ਸਾਲਾਂ 'ਚ, ਕੀੜੇ ਕਿਸੇ ਦੇ ਕਿੱਦਾਂ ਕਿਵੇਂ, ਪਰ ਇੰਨੇ ਨਿੱਕੇ ਬੱਚੇ ਨੂੰ ਇੰਨੀ ਜ਼ਿਆਦਾ ਤਕਲੀਫ ਦੇ ਵਿੱਚ ਦੇਖਣਾ ਆਪਣੇ ਆਪ ਲਈ ਵੀ ਇੱਕ ਬੜਾ ਦੁੱਖਦਾਈ ਜਿਹਾ ਵਾ ਨਾ। ਬੜੀ ਮਨ ਤੇ ਸੱਟ ਲੱਗਦੀ ਹੈ ਜਦੋਂ ਇਸ ਬੱਚੇ ਦੀ ਇਹ ਹਾਲਤ ਨੂੰ ਦੇਖਦੇ। ਮਾਂ-ਬਾਪ ਗਰੀਬ ਆ, ਜਿੰਨੇ ਜੋਗੇ ਸੀਗੇ ਪਿਛਲੇ 3 ਸਾਲਾਂ ਤੋਂ ਲੱਗੇ ਹੋਏ ਨੇ ਇਲਾਜ ਕਰਾਉਣ, ਕੀਮੋਥੈਰੇਪੀਆਂ, ਜੋ ਜੋ ਵੀ ਰੇਡੀਏਸ਼ਨ, ਜਿੱਥੇ ਜਿੱਥੇ ਵੀ ਡਾਕਟਰਾਂ ਨੇ ਕਿਹਾ ਕਰਾਈ ਗਏ ਵਿਚਾਰੇ। ਦਿਹਾੜੀ ਲਾਉਂਦਾ ਕਾਲਾ, ਪੈਸੇ ਪੂਸੇ ਇਧਰੋਂ ਫੜ ਦੜ ਕੇ ਸਭ ਕੁਝ ਕਰ ਲਿਆ ਇਹਨਾਂ ਨੇ। ਅਖੀਰ ਪ੍ਰੋਬਲਮ ਘਟਣ ਦੀ ਬਜਾਏ ਹੋਰ ਵੱਧ ਗਈ। ਹਰਪ੍ਰੀਤ ਪੜ੍ਹਾਈ ਵੀ ਡਿਸਟਰਬ ਹੋ ਗਈ ਵਿੱਚ ਹੀ ਹੈ ਨਾ, 2-3 ਸਾਲ ਤਾਂ ਆਹੀ ਚੀਜ਼ਾਂ 'ਚ ਨਿਕਲ ਗਏ ਵਿਚਾਰੇ ਦੇ। ਤੇ ਹੁਣ ਇਹ ਆਪਣੇ ਕੋਲੇ ਆਇਆ ਸੀ ਪਰਿਵਾਰ, ਅਸੀਂ ਸੰਗਤ ਨਾਲ ਵੀ ਵੀਡੀਓ ਸਾਂਝੀ ਕੀਤੀ, ਡਾਕਟਰਾਂ ਨਾਲ ਵੀ ਗੱਲ ਕੀਤੀ ਕਾਫੀ ਸਾਰਿਆਂ ਨਾਲ, ਇੱਥੇ ਲੋਕਲ ਜਿੰਨੇ ਕਿ ਸਾਨੂੰ ਡਾਕਟਰ ਜਾਣਦੇ ਆ ਉਹਨਾਂ ਨਾਲ ਵੀ ਸੰਪਰਕ ਕੀਤਾ। ਯਾਨੀ ਕਿ ਕੋਈ ਪ੍ਰੋਪਰ ਹੱਲ ਨਹੀਂ ਸੀ ਨਿਕਲ ਰਿਹਾ। ਕੋਈ ਡਾਕਟਰ ਸੁਜੈਸਟ ਕਰ ਰਹੇ ਸੀ ਵੀ ਇਹਦੀ ਬਾਂਹ ਕੱਟਣੀ ਪੈ ਸਕਦੀ ਹੈ ਕੋਈ ਕਿਵੇਂ, ਪਰ ਉਹ waheguru ਜੀ ਦੀ ਕਿਰਪਾ ਹੋਈ ਸੱਚੇ ਪਾਤਸ਼ਾਹ ਜੀ ਦੀ, ਤੇ ਜਿਹੜੀ ਅਸੀਂ ਵੀਡੀਓ ਸ਼ੇਅਰ ਕੀਤੀ ਸੀ, ਮੋਹਾਲੀ ਤੋਂ ਇੱਕ ਡਾਕਟਰ ਜੋੜਾ ਵਾ, ਭੈਣ ਸਾਡੀ ਡਾਕਟਰ ਲਵਲੀਨ ਕੌਰ ਆ, ਉਹਨਾਂ ਦੇ ਹਸਬੈਂਡ, ਉਹ ਦੋਨੋਂ CANCER ਸਪੈਸ਼ਲਿਸਟ ਨੇ। ਉਹਨਾਂ ਨੇ ਸਪੈਸ਼ਲਿਟੀ ਉਹਨਾਂ ਦੀ ਇਸ ਚੀਜ਼ ਦੀ ਆ ਵੀ ਇਸ ਤਰ੍ਹਾਂ ਦੇ ਕੇਸਾਂ ਨੂੰ ਹੱਲ ਕਰਨਾ। ਤੇ ਉਹਨਾਂ ਨੇ ਸਾਨੂੰ ਕਾਲ ਕੀਤੀ, ਉਹ ਕਹਿੰਦੇ ਵੀ ਇਹਨਾਂ ਹਰਪ੍ਰੀਤ ਦਾ ਟ੍ਰੀਟਮੈਂਟ ਅਸੀਂ ਕਰਾਂਗੇ, ਵੀ ਇਹਦੀ ਬਾਂਹ ਵੀ ਬਿਲਕੁਲ ਸੇਫ ਰਹੂਗੀ, ਕੱਟਣੀ ਨਹੀਂ ਪਊਗੀ ਤੇ ਹਰਪ੍ਰੀਤ ਠੀਕ ਵੀ ਹੋ ਜਾਊਗਾ। ਬੜੇ ਕੌਨਫੀਡੈਂਸ ਨਾਲ ਉਹਨਾਂ ਨੇ, ਭੈਣ ਹੁਣਾਂ ਨੇ ਸਾਨੂੰ ਕਿਹਾ। ਕੁਝ ਰਿਪੋਰਟਾਂ ਉਹਨਾਂ ਨੇ ਮੰਗੀਆਂ, ਕੁਝ ਹੁਣ ਜਿਹਨਾਂ ਨੂੰ ਬੁਲਾਇਆ ਵੀ ਆ, ਤੇ ਅੱਜ ਇਹ ਹੁਣ ਉੱਥੇ ਚੱਲੇ ਨੇ ਮੋਹਾਲੀ। ਬਸ ਸਾਰੇ ਅਰਦਾਸ ਕਰਿਓ, ਹਰਪ੍ਰੀਤ ਸਿੰਘ ਉੱਥੋਂ ਹੱਸਦਾ ਖੇਡਦਾ ਆਵੇ ਤੇ ਉਹਦੇ ਮਾਂ-ਬਾਪ ਆ ਜਿਹੜੇ ਆਪਣੇ ਬੱਚੇ ਨੂੰ, ਆਪਣੇ ਬੱਚੇ ਦੇ ਸੁਪਨਿਆਂ ਨੂੰ ਪੂਰਾ ਹੁੰਦਾ ਦੇਖ ਸਕਣ। ਹਰਪ੍ਰੀਤ, ਜਿਵੇਂ ਅੱਗੇ ਵੀ ਤੁਸੀਂ ਸੁਣਿਆ, ਇਹ ਕਹਿੰਦਾ ਮੈਂ ਫੌਜੀ ਬਣਨਾ ਵੱਡਾ ਹੋ ਕੇ, ਤੇ ਇਹ ਬੱਚਾ ਆਪਣੇ ਸੁਪਨੇ ਨੂੰ ਇਸ ਨੂੰ ਪੂਰਾ ਕਰ ਸਕੇ। ਤੇ ਡਾਕਟਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਆ, ਡਾਕਟਰ ਲਵਲੀਨ ਕੌਰ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਕਾਲ ਕੀਤੀ, ਇਨੀਸ਼ੀਏਟਿਵ ਲਿਆ ਵਾ। waheguru ਉਹਨਾਂ ਦੀ ਮਿਹਨਤ ਸਫਲ ਕਰੇ ਸੱਚੇ ਪਾਤਸ਼ਾਹ, ਤੇ ਉਹ ਇਸ ਬੱਚੇ ਦਾ ਟ੍ਰੀਟਮੈਂਟ ਕਰ ਸਕਣ ਤੇ ਹਰਪ੍ਰੀਤ ਸਿੰਘ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੇ। waheguru ਜੀ ਕਾ ਖਾਲਸਾ।
ਖਾਲਸਾ, waheguru.
ਬਸ ਤੁਹਾਡੀਆਂ ਦੁਆਵਾਂ ਦੀ ਲੋੜ ਆ, ਤੁਹਾਡੀਆਂ ਅਰਦਾਸਾਂ ਦੀ ਲੋੜ ਆ, ਤੁਹਾਡੀਆਂ ਅਸੀਸਾਂ ਦੀ ਲੋੜ ਆ। ਹਰਪ੍ਰੀਤ, ਹੋਰ ਕੁਝ ਨਹੀਂ ਚਾਹੀਦਾ।